ਸਿੱਧੂ ਸਾਹਿਬ, ਅੱਜ ਦਾ ਕੀ ਪ੍ਰੋਗਰਾਮ ਹੈ?
ਅੱਜ ਦਾ ਇਹ ਜਿਹੜਾ ਪ੍ਰੋਗਰਾਮ, ਤੁਹਾਨੂੰ ਪਤਾ ਹੈ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸਾਡੇ ਬਹੁਤ ਡਿਸਟ੍ਰਿਕਟ ਨੇ ਜਿਹੜੇ ਹੜ੍ਹਾਂ ਦੀ ਮਾਰ ਦੇ ਵਿੱਚ ਆਏ। ਵੈਸੇ ਤਾਂ ਕਹਿੰਦੇ ਆ ਵੀ ਜਦੋਂ ਬਾਰਿਸ਼ ਜ਼ਿਆਦਾ ਪਹਾੜਾਂ 'ਚ ਪੈ ਜਾਂਦੀ ਹੈ ਕਿ ਕੁਦਰਤ ਦੀ ਜਿਹੜੀ ਹੁੰਦੀ ਹੈ ਕਿ ਮਾਰ ਹੁੰਦੀ ਹੈ, ਪਰ ਮੈਂ ਦੱਸੂੰਗਾ ਵੀ ਜਿਹੜੀ ਸਰਕਾਰ ਦਾ ਫੇਲੂਅਰ ਹੈ, ਉਹਦੇ ਵਿੱਚ ਜਿੱਥੇ ਬਹੁਤ ਪਹਿਲਾਂ ਪਤਾ ਲੱਗ ਗਿਆ ਸੀ ਕਿ ਡੈਮ ਦੇ ਵਿੱਚ ਪਾਣੀ ਆ ਰਿਹਾ, ਥੋੜਾ ਥੋੜਾ ਕਰਕੇ ਛੱਡੀ ਜਾਂਦੇ, ਸ਼ਾਇਦ ਇਹ ਜਿਹੜੀ ਤਰਾਸਦੀ ਨਾ ਵਰਤਦੀ। ਫਿਰ ਵੀ ਜਿਹੜਾ ਹੈਗਾ ਸਾਡੇ ਜਿਹੜੇ ਪੰਜਾਬ ਦੇ ਅਣਖੀ ਲੋਕ ਨੇ, ਜਿਹੜੇ ਪੰਜਾਬ ਨੂੰ ਹਮੇਸ਼ਾ ਤੌਰ ਤੇ ਚੜ੍ਹਦੀ ਕਲਾ 'ਚ ਦੇਖਣਾ ਚਾਹੁੰਦੇ ਨੇ, ਜਿਹੜੇ ਸੁੱਖ ਸ਼ਾਂਤੀ ਲੋੜਦੇ ਨੇ, ਮੈਂ ਸਮਝਦਾ ਵੱਖ-ਵੱਖ ਜਿਹੜੇ ਸਾਡੇ ਐਨਜੀਓਜ਼ ਨੇ ਗੇ, ਭਾਵੇਂ ਹੋਰ ਸਾਡੇ ਸੇਵਾਦਾਰ ਨੇ ਗੇ, ਜਿਹੜੇ ਸਾਡੇ ਹੋਰ ਜਿੰਨੇ ਵੀ ਸਾਡੇ ਕੰਮਕਾਰ ਵਾਲੇ ਬੰਦੇ ਨੇ ਗੇ, ਉਹ ਲੱਗੀਆਂ ਹੋਈਆਂ ਨੇ ਟੀਮਾਂ। ਅੱਜ ਮੈਨੂੰ ਬੜਾ ਫਖਰ ਮਹਿਸੂਸ ਹੁੰਦਾ ਹੈ ਕਿ ਸਾਡੀ ਲਹਿਰੇ ਦੇ ਵਿੱਚ ਮੇਰੇ ਵੱਡੇ ਵੀਰ ਜੀ ਦਰਸ਼ਨ ਮਹਿਰੂਪ ਜੀ ਨੇ, ਉਹਨਾਂ ਦੇ ਸੁਪੁੱਤਰ ਔਰ ਜਿਹੜੇ ਸਾਡੇ ਵੀਰ ਬਾਹਰੋਂ ਆਏ ਹੋਏ ਨੇਗੇ ਸਾਰੇ, ਸਾਡੇ ਵੀਰ ਜੀ ਹੋਰੀ ਸਾਰੇ, ਪ੍ਰੋਫੈਸਰ ਸਾਹਿਬ ਹੋਰੀ ਸਾਰੇ ਖੜੇ ਨੇਗੇ, ਜਿੰਨੇ ਸਾਰੀ ਟੀਮ ਹੈਗੀ ਪੂਰੀ, ਉਹਨਾਂ ਨੇ ਇੱਕ ਤਹੱਈਆ ਕੀਤਾ ਕਿ ਜਿੱਥੇ ਤੱਕ ਕੋਈ ਰਾਸ਼ਨ ਨਹੀਂ ਪਹੁੰਚਿਆ, ਕਿਉਂਕਿ ਤੁਹਾਨੂੰ ਪਤਾ ਹੈ ਉੱਪਰ ਵੀ ਬਾਰਿਸ਼ ਦਾ ਟਾਈਮ ਹੈ, ਇਹ ਟਰਾਲੀਆਂ ਜਿਹੜੀਆਂ ਚਾਰ ਟਰਾਲੀਆਂ ਲੈ ਕੇ ਜਿਹੜੇ ਨੇਗੇ ਫਾਜ਼ਿਲਕਾ ਦੇ ਵਿੱਚ ਜਾ ਰਹੇ ਨੇ, ਜਿੱਥੇ ਨਾ ਕੋਈ ਸਰਕਾਰ ਦਾ, ਨਾ ਕੋਈ ਉਹਨਾਂ ਵਾਸਤੇ ਕੋਈ ਵੀ ਜਿਹੜਾ ਹੈਗਾ ਸਹਾਇਤਾ ਵਾਸਤੇ ਨਹੀਂ ਪਹੁੰਚਿਆ। ਹੁਣ ਜਿਹੜੇ ਇੱਥੋਂ ਇਹ ਸਾਰੀ ਸੰਗਤ ਹੈ, ਜਿਹਦੇ ਵਿੱਚ ਸਾਰਾ ਜਿੰਨਾ ਕੁ ਖਾਣ ਪੀਣ ਦਾ ਸਮਾਨ ਹੈਗਾ, ਤੂੜੀ ਵਗੈਰਾ ਦਾ ਹੈਗਾ, ਵੱਖ-ਵੱਖ ਤਰ੍ਹਾਂ ਦੇ, ਤਾਂ ਕਿ ਜਿਹੜੇ ਸਾਡੇ ਲੋਕ ਜਿਹੜੇ ਉੱਥੇ ਫਸੇ ਹੋਏ ਨੇ ਵਿਚਾਰੇ ਪਾਣੀ ਦੇ ਵਿੱਚ, ਜਿਨ੍ਹਾਂ ਦੇ ਘਰ ਤਬਾਹ ਹੋ ਗਏ, ਡੰਗਰ ਪਸ਼ੂ ਖਤਮ ਹੋ ਗਏ, ਜਿਨ੍ਹਾਂ ਕੋਲੇ ਆਥਣ ਦਾ ਵੀ ਜਿਹੜਾ ਖਾਣ ਦਾ ਜਿਹੜਾ ਹੈਗਾ ਲਾਲੇ ਪਏ ਹੋਏ ਨੇਗੇ, ਉਹ ਮੈਂ ਸਮਝਦਾ ਸਾਡੇ ਵੀਰਾਂ ਦਾ, ਦਰਸ਼ਨ ਮਹਿਰੋਕ ਜੀ ਦਾ, ਵੱਡੇ ਵੀਰ ਜੀ ਦਾ ਦਿਲੋਂ ਧੰਨਵਾਦ ਕਰਦਾ ਗਾ, ਕਿਉਂਕਿ ਜਿਹੜੇ ਹਮੇਸ਼ਾ ਤੌਰ ਤੇ ਸਾਡੇ ਜਿਹੜੇ ਸਮਾਜ ਦੇ ਕੰਮਾਂ ਦੇ ਵਿੱਚ ਅੱਗੇ ਹੋ ਕੇ ਕੰਮ ਕਰਦੇ ਰਹੇ ਨੇ, ਉਹਨਾਂ ਦੀ ਪੂਰੀ ਟੀਮ ਹੈ ਜਿਹੜੀ ਪੂਰੀ ਵਧੀਆ ਢੰਗ ਨਾਲ ਕੰਮ ਕਰਦੀ ਰਹੀ ਹੈਗੀ। ਆਓ ਆਪਾਂ ਪ੍ਰਮਾਤਮਾ ਅੱਗੇ ਅਰਦਾਸ ਕਰੀਏ ਕਿ ਵਾਹਿਗੁਰੂ ਸੱਚੇ ਪਰਮਾਤਮਾ ਸਾਡੇ ਜਿਹੜੇ ਲੋਕ ਨੇਗੇ, ਜਿਹੜੇ ਸਾਡੇ ਹੜ੍ਹਾਂ ਦੀ ਮਾਰ ਹੇਠ ਨੇ, ਉਹਨਾਂ ਨੂੰ ਛੇਤੀ ਤੋਂ ਛੇਤੀ ਇਸ ਤੋਂ ਨਿਜਾਤ ਦਵਾਈ ਜਾਵੇ ਔਰ ਸਾਡਾ ਪੰਜਾਬ ਹੈ ਜਿਹੜਾ ਚੜ੍ਹਦੀ ਕਲਾ 'ਚ ਰੱਖੇ ਤੇ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ।